ਖਬਰ ਹੈ, ਦੱਸ ਦਈਏ ਕਿ ਪੁਲਿਸ ਨੇ ਆਟੋ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਹੈ। ਇਸੇ ਆਟੋ ਦੇ ਵਿੱਚ ਬੈਠ ਕੇ ਇਹ ਮੁਲਜ਼ਮ ਜਿਹੜੇ ਨੇ ਉਹ ਦੋਵੇਂ ਆਏ ਸਨ। ਤਾਂ Chandigarh ਪੁਲਿਸ ਨੇ ਮੁਲਜ਼ਮਾਂ ਤੇ ਦੋ ਦੋ ਲੱਖ ਦਾ ਇਨਾਮ ਰੱਖਿਆ ਹੈ ਔਰ ਸੈਕਟਰ ਦਸ ਦੀ ਕੋਠੀ ਨੰਬਰ ਪੰਜ ਸੌ ਪਚੱਤਰ ਦੇ ਵਿੱਚ ਦੱਸਦੀ ਕਿ ਗ੍ਰੇਨੇਡ ਸੁੱਟਿਆ ਗਿਆ ਸੀ। ਤਾਂ ਚੱਲਦੇ ਆਟੋ ਦੇ ਵਿੱਚੋਂ ਇਹ ਗ੍ਰੇਨੇਡ ਸੁੱਟ ਕੇ ਤੁਰੰਤ ਜਿਹੜੇ ਮੁਲਜ਼ਮ ਨੇ ਉਹ ਫਰਾਰ ਹੋ ਗਏ ਸਨ। ਧਮਾਕੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਾਂ ਗ੍ਰੇਨੇਡ ਕੋਠੀ ਦੇ ਸਾਹਮਣੇ ਵਾਲੇ ਵਿਹੜੇ ਦੇ ਵਿੱਚ ਫਟਿਆ ਹੈ। ਇਹ ਵੇਖੀਆਂ ਜਾ ਸਕਦੀਆਂ ਨੇ ਤਸਵੀਰਾਂ, ਔਰ ਜਿੱਥੇ ਕਿ ਐਨ ਆਰ ਆਈ ਦਾ ਪੁੱਤਰ ਲਾਨ ਦੇ ਵਿੱਚ ਬੈਠਾ ਹੋਇਆ ਸੀ। ਧਮਾਕੇ ਦੇ ਵਿੱਚ ਸ਼ੀਸ਼ੇ ਦੀਆਂ ਖਿੜਕੀਆਂ ਨੂੰ ਨੁਕਸਾਨ ਪਹੁੰਚਿਆ ਹੈ। ਤਾਂ ਧਮਾਕੇ ਦੀ ਆਵਾਜ਼ ਜਿਹੜੀ ਹੈ ਉਹ ਵੀ ਸੁਣਾਈ ਦਿੱਤੀ। ਕੁੱਲ ਮਿਲਾ ਕੇ ਇਹ ਤਸਵੀਰਾਂ ਵੀ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਗ੍ਰੇਨੇਡ ਦੇ ਨਾਲ ਹਮਲਾ ਕੀਤਾ ਗਿਆ ਔਰ ਆਟੋ ਦੇ ਵਿੱਚ ਬੈਠੇ ਹੋਏ ਸਨ ਮੁਲਜ਼ਮ। ਦੇਰ ਰਾਤ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਇੱਕ ਗ੍ਰਿਫਤਾਰੀ ਹੋਈ ਹੈ ਔਰ ਇਹ ਆਟੋ ਚਾਲਕ ਹੈ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਇਸੇ ਆਟੋ ਦੇ ਵਿੱਚ ਮੁਲਜ਼ਮ ਜਿਹੜੇ ਨੇ ਉਹ ਬੈਠੇ ਹੋਏ ਸਨ। ਚੱਲਦੇ ਆਟੋ ਦੇ ਵਿੱਚੋਂ ਗ੍ਰੇਨੇਡ ਸੁੱਟਿਆ ਗਿਆ ਸੀ। ਇੱਕਦਮ ਤੋਂ ਹਰ ਪਾਸੇ ਹੜਕੰਪ ਮਚਿਆ, ਹਫੜਾ ਦਫੜੀ ਮਚ ਗਈ ਜਦੋਂ ਇਸ ਕਿਸਮ ਦੀ ਇੱਕ ਘਟਨਾ ਸਾਹਮਣੇ ਆਈ ਹੈ ਔਰ ਬਾਅਦ ਦੇ ਵਿੱਚ ਜਦੋਂ ਖੁਲਾਸਾ ਵੀ ਹੁੰਦਾ ਹੈ ਕਿ ਗ੍ਰੇਨੇਡ ਦੇ ਨਾਲ ਹਮਲਾ ਕੀਤਾ ਗਿਆ। ਤਾਂ ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਕੀ ਕੁਝ ਅਪਡੇਟ ਹੈ ਹੁਣ ਤੱਕ?
ਦੇਖੋ ਗੁਰਜੋਤ, ਇਹਦੇ ਵਿੱਚ ਹੁਣ ਤੱਕ ਦੀ ਅਸੀਂ ਗੱਲ ਕਰ ਲਈ ਅਪਡੇਟ, ਕਿਉਂਕਿ ਲੇਟ ਨਾਈਟ ਜਿਹੜੇ ਪੁਲਿਸ ਸੋਰਸਿਸ ਤੋਂ ਜਾਣਕਾਰੀ ਮਿਲੀ ਹੈ ਕਿ ਆਟੋ ਡਰਾਈਵਰ ਨੂੰ ਸੈਕਟਰ ਤਰਤਾਲੀ ਬੱਸ ਸਟੈਂਡ ਦੇ ਨੇੜੇ ਤੋਂ ਕਾਬੂ ਕੀਤਾ ਗਿਆ। ਇਹਦੇ ਵਿੱਚ ਬਹੁਤ ਅਹਿਮ ਹੈ ਇਹ ਆਟੋ ਡਰਾਈਵਰ, ਕਿਉਂਕਿ ਆਟੋ ਡਰਾਈਵਰ ਜਿਹੜੀ ਜਿਹਦੀ ਤਲਾਸ਼ ਸੀ, ਕਿਉਂਕਿ ਇਹੀ ਆਟੋ ਹੈ ਜਿਹੜਾ ਤੁਸੀਂ ਦੇਖ ਰਹੇ ਹੋ ਸੀਸੀਟੀਵੀ ਦੇ ਵਿੱਚ ਕਿ ਕਿਸ ਤਰ੍ਹਾਂ ਬਲਾਸਟ ਕਰਨ ਤੋਂ ਬਾਅਦ ਜਿਹੜੇ ਵੀ ਇੱਥੇ ਪਹੁੰਚੇ ਸੀ ਕਿ ਬਦਮਾਸ਼ ਜਿਹੜੇ ਜਿਨ੍ਹਾਂ ਨੇ ਗ੍ਰੇਨੇਡ ਟਾਈਪ ਜਿਹੜਾ ਵਿਸਫੋਟਕ ਹੈ ਉਹ ਜਿਹੜੇ ਗੇੜੇ ਗੇੜੇ ਦੇ ਵਿੱਚ ਉੱਥੇ ਸੁੱਟ ਕੇ ਭੱਜੇ ਹੈ, ਉਹ ਕਿਤੇ ਨਾ ਕਿਤੇ ਇੱਕ ਸਸਪੈਕਟਡ ਸੀਗਾ ਕਿ ਆਖਿਰ ਇਹ ਕੌਣ ਸੀਗੇ, ਇਹਨਾਂ ਨੂੰ ਲੈ ਕੇ ਜਿਹੜਾ ਆਟੋ ਡਰਾਈਵਰ ਆਇਆ ਸੀਗਾ, ਇਹਨਾਂ ਨੂੰ ਕਿੱਥੇ ਛੱਡਿਆ, ਇਹਨਾਂ ਦੇ ਨਾਲ ਹੈ ਜਾਂ ਨਹੀਂ ਹੈ।
ਹੂੰ
ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਲੇਟ ਨਾਈਟ ਹੀ ਉਸ ਨੂੰ ਕਾਬੂ ਕੀਤਾ ਹੈ ਤੇ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਸੋਰਸਿਸ ਜਿਹੜੇ ਜਾਣਕਾਰੀ ਦੇ ਰਹੇ ਹੈ ਕਿ ਉਹ ਮੋਹਾਲੀ ਸਾਈਡ ਭੱਜੇ ਸੀਗੇ।
ਹੂੰ
ਪੂਰੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਮੋਹਾਲੀ ਸਾਈਡ ਭੱਜੇ ਸੀਗੇ ਔਰ ਜਿਹੜੀ ਸੀਸੀਟੀਵੀ, ਐਕਸਕਲੂਸਿਵ ਸੀਸੀਟੀਵੀ ਫੁਟੇਜ news eighteen ਦੇ ਕੋਲ ਮੌਜੂਦ ਹੈ ਕਿ ਕਿਸ ਕਿਸ ਚੌਂਕ ਤੋਂ ਉਹ ਆਏ ਨੇ, ਕਿੱਥੇ ਕਿੱਥੇ ਉਹ ਭੱਜੇ ਨੇ।
ਹੂੰ ਜੀ।
ਉਹਨਾਂ ਨੇ ਜਿਹੜੀ ਲੋਕੇਸ਼ਨ ਜਿਹੜੀ ਹੈ ਸੈਕਟਰ ਦਸ ਤੋਂ ਲੈ ਕੇ ਜਦੋਂ ਜਦ ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਪਹੁੰਚੇ ਨੇ ਤਾਂ ਸੈਕਟਰ ਦਸ ਤੋਂ ਲੈ ਕੇ ਸੈਕਟਰ ਸਤਾਰਾਂ ਸੋਲਾਂ ਨੂੰ ਹੁੰਦੇ ਹੋਏ ਉਹ ਸਿੱਧਾ ਮੋਹਾਲੀ ਪਹੁੰਚ ਮੋਹਾਲੀ ਸਾਈਡ ਪਹੁੰਚੇ ਨੇ, ਗਏ ਨੇ। ਹਾਲਾਂਕਿ ਪੂਰਾ ਹੁਣ ਰਿਵਾਰਡ ਵੀ ਜਿਹੜਾ ਹੈਗਾ ਪੁਲਿਸ ਵੱਲੋਂ ਦਿੱਤਾ ਗਿਆ, ਦੋ ਲੱਖ ਦਾ ਇਹਦੇ ਵਿੱਚ ਇਨਾਮ ਜਿਹੜਾ ਹੈ ਉਹ ਪੁਲਿਸ ਵੱਲੋਂ ਰੱਖਿਆ ਗਿਆ ਕਿ ਜੋ ਵੀ ਇਨਫੋਰਮੇਸ਼ਨ ਦਿੰਦਾ ਹੈ।
ਜੀ।
ਔਰ ਇਹਨਾਂ ਦੀ ਫੋਟੋ ਜਿਹੜੀ ਹੈ ਉਹ ਵੀ ਹੁਣ ਸਾਹਮਣੇ ਆਈ ਹੈ ਕਿ ਜਿਹੜੇ ਦੋ ਸਸਪੈਕਟ ਨੇ।
ਹੂੰ
ਹਾਲਾਂਕਿ ਇਹ ਬਹੁਤ ਵੱਡੀ ਗੱਲ ਹੈ ਗੁਰਜੋਤ ਕਿ ਪੌਸ਼ ਏਰੀਆ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਜਿਹੜੇ ਅਕਿਊਜ਼ ਨੇ ਬਦਮਾਸ਼ ਨੇ ਉਹ ਫਰਾਰ ਹੋ ਗਏ।
ਹੂੰ
ਤਾਂ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਕਈ ਇਹਦੇ ਵਿੱਚ ਕਲੂ ਜਿਹੜੇ ਹੈ ਉਹ ਪੁਲਿਸ ਦੇ ਹੱਥ ਲੱਗੇ ਨੇ, ਕਿਉਂਕਿ ਇਹ ਪੂਰੀ ਰੈਕੀ ਤੋਂ ਬਾਅਦ, ਪੂਰੀ ਪਲੈਨਿੰਗ ਤੋਂ ਬਾਅਦ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਜੀ ਹੂੰ
ਔਰ ਇਹ ਛੋਟੀ ਮੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ ਕਿ ਪੌਸ਼ ਏਰੀਆ ਦੇ ਵਿੱਚ ਉਹ ਸੈਕਟਰ ਦਸ ਦਾ ਉਹ ਏਰੀਆ ਜਿੱਥੇ ਪੂਰਾ ਸੈਕਟਰ ਨੌ headquarter, police headquarter, Chandigarh headquarter, mini secretariat, housing board ਬਿਲਕੁਲ ਨੇੜੇ ਤੇੜੇ ਹੀ ਹੈ, ਬਿਲਕੁਲ ਨੇੜੇ ਤੇੜੇ ਦਾ ਸੈਕਟਰ ਨੌ ਸੈਕਟਰ, ਇਹ ਜਿਹੜਾ ਹਾਈ ਕੋਰਟ, ਅੱਗੇ ਜਾ ਕੇ ਹਾਈ ਕੋਰਟ, ਇਹ ਪੂਰਾ ਮਤਲਬ ਜਿੰਨਾ ਵੀ ਇਹ ਸੈਂਟਰ ਏਰੀਆ ਸੈਕਟਰ ਦਸ ਦਾ।
ਠੀਕ ਹੈ ਜੀ ਹੂੰ
ਤੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਕਈ ਚੀਜ਼ਾਂ ਦੇ ਵਿੱਚ ਕਲੂ ਜਿਹੜਾ ਉਹ ਪੁਲਿਸ ਨੂੰ ਹਾਸਿਲ ਹੋਇਆ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਦੇਰ ਰਾਤ ਗ੍ਰਿਫਤਾਰੀ ਹੋਈ ਹੈ ਔਰ ਹੁਣ ਆਟੋ ਡਰਾਈਵਰ ਦੇ ਵੱਲੋਂ ਪੂਰਾ ਜਿਹੜਾ ਹੈ ਉਹ ਸੁਭਾਵਿਕ ਤੌਰ ਤੇ ਪੁਲਿਸ ਉਸ ਤੋਂ ਉਗਲਵਾਏਗੀ ਕਿ ਇਹ ਲੋਕ ਕੌਣ ਸਨ, ਕਿਵੇਂ ਤੁਹਾਡੇ ਆਟੋ 'ਚ ਬੈਠੇ ਔਰ ਕਿਵੇਂ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ, ਤਾਂ ਕਿਉਂ ਇਹ ਪੁਲਿਸ ਨੂੰ ਸੂਚਨਾ ਨਹੀਂ ਦਿੱਤੀ ਗਈ।
ਤਕਰੀਬਨ ਸਾਢੇ ਪੰਜ ਵਜੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਛੋਟੀ ਚੀਜ਼ ਚੋਂ ਫਾਇਰ ਟਾਈਪ ਨਿਕਲੀ ਹੈ ਤੇ ਅ, ਉਹਦੀ ਬਹੁਤ ਜ਼ਿਆਦਾ ਆਵਾਜ਼ ਵੀ ਆਈ ਹੈ। ਕੰਪਲੇਨੈਂਟਸ ਨੇ ਇਨਫੋਰਮੇਸ਼ਨ ਸਾਨੂੰ ਇੱਕ ਸੌ ਬਾਰਾਂ ਤੇ ਕਾਲ ਕਰਕੇ ਦਿੱਤੀ। ਇੱਥੇ ਜਦੋਂ ਪਹੁੰਚੇ ਆ ਤਾਂ ਦੇਖਿਆ ਕਿ ਇੱਥੇ ਕੁਝ ਇੱਕ ਚੀਜ਼ ਜਿਹਦੇ ਚ ਕੋਈ ਪ੍ਰੈਸ਼ਰ ਜਿਹਦੇ ਚੋਂ ਨਿਕਲਿਆ ਹੋਵੇ, ਪ੍ਰੈਸ਼ਰ ਟਾਈਪ ਬਲਾਸਟ ਛੋਟਾ ਇੱਥੇ ਹੋਇਆ ਹੈ, ਜਿਹਦੇ ਕਰਕੇ ਅ, ਘਰ ਦੀਆਂ ਵਿੰਡੋਜ਼ ਦੇ ਨੁਕਸਾਨ ਹੋਇਆ ਹੈ ਤੇ ਕੁਝ ਗਮਲੇ ਜਿਹੜੇ ਗਾਰਡਨ 'ਚ ਪਏ ਸੀ ਉਹਨਾਂ ਦਾ ਨੁਕਸਾਨ ਹੋਇਆ ਹੈ। ਅ, ਅੱਗੇ ਦੀ ਤਫਤੀਸ਼ ਜਾਰੀ ਹੈ। ਸੀਐਫਐਸਐਲ ਟੀਮ ਸਾਡੀਆਂ ਇੱਥੇ ਪਹੁੰਚ ਚੁੱਕੀਆਂ ਹੈ। ਜਿਹੜੇ ਵੀ ਐਵੀਡੈਂਸ ਮੌਕੇ ਤੋਂ ਇਕੱਠੇ ਕਰ ਰਹੇ ਹੈ, ਸਾਡੀ ਟੀਮਸ ਉੱਥੇ ਲੱਗੀਆਂ ਹੋਈਆਂ, ਸਾਡੇ ਆਫੀਸਰਸ ਇੱਥੇ ਹੈ ਤੇ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜੋ ਵੀ ਅਪਡੇਟ ਹੋਏਗੀ ਤੁਹਾਨੂੰ ਅਸੀਂ ਦੇ ਦਾਂਗੇ।
ਐਸ ਮੈਮ, ਇਹ ਕਿਹਨਾਂ ਦਾ ਘਰ ਹੈ? ਰਿਟਾਇਰਡ ਆਫੀਸਰ ਨੇ ਜਿਨ੍ਹਾਂ ਦਾ ਇਹ ਘਰ ਹੈ?
ਉਹ ਹਲੇ ਤਫਤੀਸ਼ ਦਾ ਵਿਸ਼ਾ ਹੈ ਜੀ ਸਾਰਾ, ਜੋ ਓਨਰਸ ਹੈ, ਟੈਨੈਂਟਸ ਹੈ, ਪਾਸਟ ਟੈਨੈਂਟਸ, ਪਾਸਟ ਓਨਰਸ ਹੈ, ਸਾਰਿਆਂ ਦਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਆਟੋ ਸਸਪੈਕਟਡ ਆਟੋ 'ਚ ਆਇਆ ਹੈ ਮੈਮ, ਆਟੋ ਆਇਆ ਸਸਪੈਕਟਡ, ਉਹਦੇ 'ਚ ਹੁਣ ਇਨਵੈਸਟੀਗੇਸ਼ਨ।
ਕੰਪਲੇਨੈਂਟ ਨੇ ਦੱਸਿਆ ਜੀ ਕਿ ਆਟੋ 'ਚ ਦੋ ਬੰਦੇ ਸ਼ੱਕੀ ਇੱਥੇ ਆਏ ਸੀ ਜਿਨ੍ਹਾਂ ਨੇ ਗ੍ਰੇਨੇਡ ਹਰਲ ਕਰਕੇ ਗਏ ਆ ਉੱਥੇ।
ਹੂੰ।
ਜਿਹੜੇ ਕੰਪਲੇਨੈਂਟ ਸੀ ਉਹ ਆਪਣੇ ਘਰ ਦੇ ਵਿਹੜੇ 'ਚ ਹੀ ਬੈਠੇ ਸੀ, ਉਹਨਾਂ ਨੇ ਉਹਨਾਂ ਨੂੰ ਦੇਖਿਆ ਹੈ ਤੇ ਜਦੋਂ ਇੱਥੋਂ ਆਟੋ ਐਬਸਕੌਂਡ ਹੋ ਗਿਆ ਉਸ ਤੋਂ ਬਾਅਦ ਦੀ ਸਾਡੀ ਟੀਮਸ ਹੁਣ ਲੱਗੀਆਂ ਹੋਈਆਂ ਤੇ।